ਮੈਮ, ਬਿਗ ਬੋਸ ਬਾਰੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ? ਬਿਗ ਬੋਸ ਦੇ ਵਿੱਚ ਗਏ ਸੀਗੇ, ਮਤਲਬ ਉਸ ਟਾਈਮ ਮਾਹੌਲ ਜਿਸ ਤਰ੍ਹਾਂ ਦਾ ਸੀਗਾ ਤੇ ਬਾਹਰ ਆ ਕੇ ਹੋਰ ਜਿਹੜਾ ਕਿ ਸਰਪ੍ਰਾਈਜ਼ ਮਿਲ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਬਾਹਰ ਆ ਕੇ ਤੇ ਸਰਪ੍ਰਾਈਜ਼ ਹੀ ਸਰਪ੍ਰਾਈਜ਼ ਸੀਗਾ। ਇੰਨਾ ਪਿਆਰ ਲੋਕਾਂ ਦਾ, ਐਨੀ ਰਿਸਪੈਕਟ, ਐਨੀ ਅਟੈਚਮੈਂਟ। I think ਬਹੁਤ ਕਮ ਲੋਕਾਂ ਨੂੰ ਇਸ ਤਰ੍ਹਾਂ ਦਾ ਪਿਆਰ ਨਸੀਬ ਹੁੰਦਾ ਹੈ। ਮੈਂ ਤੇ ਬਹੁਤ ਖੁਸ਼ ਹੋ ਜਾਂਦੀ ਹਾਂ ਜਦੋਂ ਮੈਂ ਲੁਧਿਆਣਾ ਆਉਂਦੀ ਹਾਂ, ਅੰਮ੍ਰਿਤਸਰ, ਪੰਜਾਬ, ਚੰਡੀਗੜ੍ਹ, ਕਿਉਂਕਿ ਮੈਨੂੰ ਆਪਣੀ ਬੋਲੀ ਬੋਲਣ ਦਾ ਮੌਕਾ ਮਿਲਦਾ ਅਤੇ ਮੈਂ ਤੇ ਜੀ ਬਹੁਤ ਕੁਝ ਬੋਲਣਾ ਚਾਹੁੰਦੀ ਹਾਂ।
ਹਾਂ। ਹੂੰ। ਹੂੰ। ਜੀ।
ਅਤੇ ਆਫ ਕੋਰਸ ਮਨਾਰਾ the ਮਨ ਤੇ ਆ ਹੀ ਗਿਆ ਆਈਕੋਨਿਕ ਅਵਾਰਡਸ 'ਤੇ, ਅਤੇ ਸਾਰੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਉਸ ਦਿਨ ਬਚ ਕੇ ਨਾ ਆਉਣਾ, ਮੈਂ ਬਹੁਤ ਗੱਲਾਂ ਕਰਨੀਆਂ ਤੁਹਾਡੇ ਸਭ ਦੇ ਨਾਲ।
ਜੀ।
ਇੱਕ ਆਰਟਿਸਟ ਦੀ ਜਿਹੜੀ ਮਿਹਨਤ ਦਾ ਫਲ ਹੁੰਦਾ, ਉਹ ਅਵਾਰਡ ਹੀ ਹੁੰਦੇ ਆ, ਅਤੇ ਜਦੋਂ ਕਿਸੇ ਵੀ ਆਰਟਿਸਟ ਨੂੰ ਅਵਾਰਡ ਮਿਲਦਾ, ਉਹਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ।
ਹੂੰ।
ਅਤੇ ਇਸ ਅਵਾਰਡ ਦੀ ਜੇ ਮੈਂ ਗੱਲ ਕਰਾਂ, ਇਸ ਕਰਕੇ ਸਪੈਸ਼ਲ ਆ ਕਿਉਂਕਿ ਇਹਦੇ ਵਿੱਚ ਬਾਲੀਵੁੱਡ ਦੇ ਸਟਾਰ ਵੀ ਆ ਰਹੇ ਆ ਅਤੇ ਪੋਲੀਵੁੱਡ ਦੇ ਵੀ ਆ ਰਹੇ ਆ ਨਾ, ਉਹ ਇੱਕ ਵੱਡੀ ਗੱਲ ਆ।
ਜੀ।
ਅਤੇ ਮੈਂ ਮੁਬਾਰਕਬਾਦ ਦਊਂਗੀ RR Production, Rashita ਨੂੰ ਅਤੇ ਕ੍ਰਿਸਟਲ ਨੂੰ, ਮਨਮੋਹਨ ਜੀ ਨੂੰ, ਹੈ ਨਾ, ਸਾਰਿਆਂ ਨੂੰ ਜਿਹੜੇ ਇੰਨੇ ਵੱਡੀ ਐਫਰਟ ਕਰ ਰਹੇ ਆ, ਅਤੇ ਹੋਪ ਇਹਨਾਂ ਦਾ ਈਵੈਂਟ ਆ ਜਿਹੜਾ ਬਹੁਤ ਵਧੀਆ ਜਾਵੇ।
ਜੀ। ਹੂੰ। ਜੀ।
ਉਹ ਮੇਨ ਅਸੀਂ ਲੈ ਰਹੇ ਹਾਂ ਜਿਨ੍ਹਾਂ ਨੂੰ ਆਪਾਂ ਓਨਰ ਕਰਨਾ ਚਾਹੁੰਦੇ, because ਦੇਖੋ, ਉਹਨਾਂ ਨੇ ਆਪਣਾ ਨਾਮ ਬਾਲੀਵੁੱਡ 'ਚ ਵੀ ਰੋਸ਼ਨ ਕੀਤਾ ਐਂਡ we are seeking ਕਿ ਅਗਰ ਸਾਡੇ ਇੰਟਰਨੈਸ਼ਨਲੀ ਵੀ ਐਸੇ ਜਿਹੜੇ ਸੈਲਬ ਹੈਗੇ ਜਿਹੜੇ ਆਲਰੇਡੀ ਇੰਟਰਨੈਸ਼ਨਲ ਰਿਪਰੈਜ਼ੈਂਟ ਕਰ ਰਹੇ ਆ, ਅਗਰ ਉਹ ਵੀ ਇਸ ਅਵਾਰਡ ਨਾਈਟ 'ਤੇ ਆਉਣ।
ਇਹ ਜੋ ਇਵੈਂਟ ਹੋਣ ਜਾ ਰਿਹਾ ਅੱਜ, ਬਹੁਤ ਅੱਛੀ ਪ੍ਰੈਸ ਕਾਨਫਰੰਸ ਹੋਈ ਇਸ ਬਾਰੇ, ਔਰ ਅਗਰ ਕਹੀਏ ਬਹੁਤ ਸ਼ਾਰਟ ਨੋਟਿਸ ਦੇ ਵਿੱਚ ਆਰਟਿਸਟ ਵੀ ਪਹੁੰਚੇ ਨਹੀਂ, ਤੇ ਕੀ ਕਹਿਣਾ ਚਾਹੋਗੇ?
ਇਹ ਇਵੈਂਟ ਹੋਣ ਜਾ ਰਿਹਾ ਇੰਟਰਨੈਸ਼ਨਲ ਆਈਕੋਨਿਕ ਅਵਾਰਡ।
ਹੂੰ।
ਇਹ ਐਕਚੁਅਲੀ ਇੰਡੀਆ ਲੈਵਲ ਤੇ ਹੈ, ਟੋਟਲ ਵਰਲਡ ਲੈਵਲ ਤੇ ਹੈ। ਇਹ ਪਹਿਲਾਂ Bollywood Star Nights, Filmfare ਜੋ ਵੀ ਹੈ ਅਵਾਰਡ, ਬੰਬੇ 'ਚ, ਦੁਬਈ 'ਚ ਹੀ ਹੁੰਦੇ ਸੀਗੇ।
ਜੀ। ਜੀ।
ਤੇ ਵੀ ਹੈ, ਜਿਸ ਮਰਜ਼ੀ ਸਟੇਟ ਚਲੇ ਜਾਓ, ਉੱਥੇ ਪੰਜਾਬੀ Song, ਪੰਜਾਬੀ ਗਾਣੇ, ਪੰਜਾਬੀ ਕਲਚਰ ਨੂੰ ਬਹੁਤ ਹੀ ਅਹਿਮੀਅਤ ਦਿੰਦੇ ਆ।
ਹੂੰ। ਹੂੰ। ਹੂੰ।
ਜਿਹੜੇ ਕਿ ਪੰਜਾਬ ਦੇ ਆਰਟਿਸਟ ਹੈ, ਪੰਜਾਬ ਦੇ ਅੰਦਰ ਹੈ, ਉਹਨਾਂ ਨੂੰ ਹਜੇ ਜਿੱਦਾਂ ਨਹੀਂ ਪਤਾ ਜਾਂ ਕੁਛ ਵੀ ਹੈ, ਕਿਸੇ ਤਰ੍ਹਾਂ ਇਸ ਇਵੈਂਟ ਦੇ ਵਿੱਚ ਕਾਫੀ ਫਿਲਮਾਂ ਦੇ ਡਾਇਰੈਕਟਰ ਵੀ ਆ ਰਹੇ ਆ, ਪ੍ਰੋਡਿਊਸਰ ਵੀ ਆ ਰਹੇ ਆ।
ਜੀ। ਹੂੰ।
ਇਹ ਸਾਡੇ ਸਾਰਿਆਂ ਦੇ ਲਈ, ਸਪੈਸ਼ਲੀ ਪੰਜਾਬੀਆਂ ਦੇ ਲਈ ਐਕਚੁਅਲੀ ਪ੍ਰਾਊਡ ਮੂਮੈਂਟਸ ਨੇ।
ਹੂੰ। ਜੀ।
ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਜਿਹੜੇ ਕਿ ਫਸਟ ਟਾਈਮ ਪੰਜਾਬ ਦੇ ਵਿੱਚ ਹੋਣ ਜਾ ਰਹੇ ਨੇ ਔਰ RR production ਇਹਦੀ
ਹੂੰ। ਜੀ।
ਮੁਬਾਰਕਬਾਦ ਦੀ ਹੱਕਦਾਰ ਆ, ਕਿਉਂਕਿ ਉਹਨਾਂ ਦੀ ਮਿਹਨਤ ਦੇ ਕਾਰਨ, ਹੈ ਨਾ, ਉਹਨਾਂ ਦੀ ਐਫਰਟਸ ਦੇ ਨਾਲ ਇਹ ਹੋਣ ਜਾ ਰਹੇ ਨੇ।
ਹੂੰ। ਜੀ। ਹੂੰ।
ਸੋ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਪ੍ਰਾਊਡ ਦੀ ਗੱਲ ਹੈ।
ਇਹ ਦੁਬਈ ਵਿੱਚ ਹੋਣਾ ਸੀਗਾ ਤੇ ਹੁਣ ਇਵੈਂਟ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ, ਇਸ ਬਾਰੇ ਕੀ ਕਹਿਣਾ?
ਮੈਂ ਉਹੀ ਕਹਿ ਰਹੀ ਹਾਂ ਨਾ ਕਿ ਪਹਿਲਾਂ ਇਹ ਦੁਬਈ ਦੇ ਵਿੱਚ ਹੁੰਦੇ ਸੀ, ਕਾਫੀ ਟਾਈਮ ਤੋਂ ਚੱਲਦੇ ਆ ਰਹੇ ਨੇ, ਲੇਕਿਨ ਫਸਟ ਟਾਈਮ ਪੰਜਾਬ ਦੇ ਵਿੱਚ ਹੋ ਰਹੇ ਨੇ।
ਜੀ। ਜੀ। ਹੂੰ। ਹੂੰ। ਹੂੰ।
ਸੋ ਲੁਧਿਆਣਾ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਨਿਰਵਾਣਾ ਕਲੱਬ ਦੇ ਵਿੱਚ RR Production ਔਰ ਕ੍ਰਿਸਟਲ ਸਵਿਚ ਗੇਅਰ ਵੱਲੋਂ ਜਿਹੜਾ ਕਿ ਇੱਕ ਇਵੈਂਟ ਕਰਵਾਉਣ ਜਾ ਰਹੇ ਨੇ ਉਹ, ਔਰ ਉਸ ਦੇ ਰਿਗਾਰਡਿੰਗ ਜਿਹੜਾ ਕਿ ਅੱਜ ਨਿਰਵਾਣਾ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਗੱਲਬਾਤ ਵੀ ਕਰ ਰਹੇ ਨੇ, ਇੱਥੇ ਆਰਟਿਸਟ ਵੀ ਮੌਜੂਦ ਨੇ, ਕਿਉਂਕਿ ਹੁਣ ਦੱਸ ਦਈਏ ਕਿ ਜੋ ਇਵੈਂਟ ਹੋਣ ਜਾ ਰਿਹਾ, ਬਾਲੀਵੁੱਡ ਜਿਹੜੇ ਕੀ ਆ ਐਕਟਰੈਸ, ਐਕਟਰ ਔਰ ਡਾਇਰੈਕਟਰ ਔਰ ਬਹੁਤ ਜਾਣੇ ਜਿਹੜੇ ਕਿ ਇੱਥੇ ਤੁਹਾਨੂੰ ਇਸ ਇਵੈਂਟ ਦੇ ਵਿੱਚ ਮਿਲਣਗੇ, ਜਿਨ੍ਹਾਂ ਨੂੰ ਅਵਾਰਡ ਜਿਹੜੇ ਕਿ ਦਿੱਤੇ ਜਾਣਗੇ। ਔਰ ਇਸ ਦੇ ਰਿਗਾਰਡਿੰਗ ਅੱਜ ਪ੍ਰੈਸ ਕਾਨਫਰੰਸ ਹੋਈ ਹੈ। ਇੱਥੇ ਜੋ ਬਾਲੀਵੁੱਡ ਔਰ ਅਗਰ ਗੱਲ ਕਰ ਲਈਏ ਤਾਂ ਪੰਜਾਬੀ ਐਕਟਰੈਸ ਵੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਇਸ ਇਵੈਂਟ ਬਾਰੇ। ਜੀ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਹ ਪ੍ਰੈਸ ਕਾਨਫਰੰਸ ਜਿਹੜੀ ਕਿ ਅੱਜ ਹੋਈ ਹੈ ਤੇ ਗੱਲਬਾਤ ਕਰ ਲੈਣੇ, ਮੈਮ ਸਾਡੇ ਨਾਲ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੋਗੇ? ਬਹੁਤ ਅੱਛੇ ਲੈਵਲ ਦਾ ਤੁਸੀਂ ਜਿਹੜਾ ਕੀ ਹੈ ਇਵੈਂਟ ਕਰਵਾਉਣ ਜਾ ਰਹੇ ਹੋ ਤੇ ਉਸ ਬਾਰੇ ਕੀ ਕਹਿਣਾ?
ਮੈਂ ਬਹੁਤ ਐਕਸਾਈਟਡ ਹਾਂ। I, as Mannara Chopra, is very happy and excited to be a part of International Iconic Awards, ਜਿਹੜਾ ਇਹਨਾਂ ਦਾ ਆਈਕੋਨਿਕ ਅਵਾਰਡਸ ਬੰਬੇ 'ਚ ਹੋਇਆ ਸੀ ਤੇ ਮੈਂ ਬਿਗ ਬੌਸ ਤੋਂ ਹਜੇ ਬਾਹਰ ਹੀ ਨਿਕਲੀ ਸੀ ਤੇ ਇਹਨਾਂ ਦਾ ਕਾਲ ਆਇਆ ਕਿ we want you to perform at the Iconic Awards and in association with Zee, ਤੇ ਮੈਂ ਕਿਹਾ ਮੈਂ ਤੇ ਡੈਫੀਨੇਟਲੀ ਮਨਾ ਨਹੀਂ ਕਰ ਸਕਦੀ। ਐਂਡ ਹੁਣ Iconic Awards different different language ਵਿੱਚ ਆ ਰਿਹਾ ਹੈ, ਹੁਣ ਪੰਜਾਬੀ ਚ ਆ ਰਿਹਾ ਤੇ ਆਫ ਕੋਰਸ ਮੈਂ ਪੰਜਾਬ ਦੀ ਕੁੜੀ ਹਾਂ ਤੇ ਉਹਨਾਂ ਨੇ ਕਿਹਾ ਤੁਸੀਂ ਆਉਣਾ ਹੈ ਲੁਧਿਆਣਾ, ਤੇ of course it's a golden opportunity to see Ludhiana and also visit Amritsar.
ਜੀ। ਜੀ।
ਤੇ ਮੈਂ ਬਸ ਆ ਗਈ ਤੇ there is no looking back.
ਜੀ, ਤੇ ਮੈਮ, ਬਿਗ ਬੋਸ ਬਾਰੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ? ਬਿਗ ਬੋਸ ਦੇ ਵਿੱਚ ਗਏ ਸੀਗੇ, ਮਤਲਬ ਉਸ ਟਾਈਮ ਮਾਹੌਲ ਜਿਸ ਤਰ੍ਹਾਂ ਦਾ ਸੀਗਾ ਤੇ ਬਾਹਰ ਆ ਕੇ ਹੋਰ ਜਿਹੜਾ ਕਿ ਸਰਪ੍ਰਾਈਜ਼ ਮਿਲ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਬਾਹਰ ਆ ਕੇ ਤੇ ਸਰਪ੍ਰਾਈਜ਼ ਹੀ ਸਰਪ੍ਰਾਈਜ਼ ਸੀਗਾ। ਇੰਨਾ ਪਿਆਰ ਲੋਕਾਂ ਦਾ, ਇੰਨੀ ਰਿਸਪੈਕਟ, ਇੰਨੀ ਅਟੈਚਮੈਂਟ। I think ਬਹੁਤ ਕਮ ਲੋਕਾਂ ਨੂੰ ਇਸ ਤਰ੍ਹਾਂ ਦਾ ਪਿਆਰ ਨਸੀਬ ਹੁੰਦਾ ਹੈ।
ਹਾਂ ਜੀ ਮੈਮ, ਇਸ ਇਵੈਂਟ ਦੇ ਵਿੱਚ ਅਗਰ ਕਹਿ ਦਈਏ ਬਾਲੀਵੁੱਡ ਔਰ ਬਾਲੀਵੁੱਡ ਐਕਟਰ ਐਕਟਰੈਸ ਵੀ ਆ ਰਹੇ, ਡਾਇਰੈਕਟਰ ਵੀ, ਕਿਸ ਤਰ੍ਹਾਂ ਮਤਲਬ ਕਿੰਨੀ ਕੁ ਕਾਊਂਟਿੰਗ ਹੋ ਜਾਏਗੀ, ਕਿੰਨੇ ਜਾਣੇ ਆ ਰਹੇ ਨੇ ਤੁਹਾਡੇ ਹਿਸਾਬ ਨਾਲ?
ਮੈਨੂੰ ਨਹੀਂ ਪਤਾ ਕਿੰਨੇ ਲੋਕ ਆ ਰਹੇ ਨੇ।
ਹਾਂਜੀ।
ਮੈਂ ਤੇ ਖੁਦ ਫਸਟ ਟਾਈਮ ਪੰਜਾਬ ਇੰਡਸਟਰੀ ਨੂੰ ਇੱਧਰ ਮਿਲਣ ਵਾਲੀ ਹਾਂ ਤੇ ਮੈਂ ਤੇ ਪੂਰੀ ਤਰ੍ਹਾਂ ਜਾਣਦੀ ਵੀ ਨਹੀਂ, ਮੈਂ ਤੇ ਸਿਰਫ ਗਾਣੇ ਸੁਣਦੀ ਹਾਂ ਆਪਣੀ ਗਾੜੀ ਦੇ ਅੰਦਰ।
ਜੀ। ਜੀ। ਜੀ।
ਪਰ I think ਕਾਫੀ ਲੋਕ ਆ ਰਹੇ ਨੇ ਤੇ ਸਭੀ ਨੂੰ ਮਿਲਣ ਦੇ ਲਈ ਮੈਂ ਬਹੁਤ ਐਕਸਾਈਟਿਡ ਹਾਂ।
ਤੇ ਪੰਜਾਬ ਦੇ ਵਿੱਚ ਇਵੈਂਟ ਹੋਣ ਜਾ ਰਿਹਾ ਤੇ ਮਤਲਬ ਪੰਜਾਬੀਆਂ ਨੂੰ ਵੀ ਮਿਲੋਗੇ ਤੇ ਕੀ ਕਹਿਣਾ ਚਾਹੋਗੇ? ਕਿੱਦਾਂ ਦਾ ਲੱਗ ਰਿਹਾ ਅੱਜ ਲੁਧਿਆਣਾ ਵੀ ਪਹੁੰਚੇ ਹੋ ਤਾਂ?
ਮੈਂ ਤੇ ਬਹੁਤ ਕੁਝ ਕਹਿਣਾ ਚਾਹੁੰਦੀ ਹਾਂ ਜੀ। ਮੈਂ ਤੇ ਬਹੁਤ ਖੁਸ਼ ਹੋ ਜਾਂਦੀ ਹਾਂ ਜਦੋਂ ਮੈਂ ਲੁਧਿਆਣਾ ਆਉਂਦੀ ਹਾਂ, ਅੰਮ੍ਰਿਤਸਰ, ਪੰਜਾਬ, ਚੰਡੀਗੜ੍ਹ, ਕਿਉਂਕਿ ਮੈਨੂੰ ਆਪਣੀ ਬੋਲੀ ਬੋਲਣ ਦਾ ਮੌਕਾ ਮਿਲਦਾ ਅਤੇ ਮੈਂ ਤੇ ਜੀ ਬਹੁਤ ਕੁਝ ਬੋਲਣਾ ਚਾਹੁੰਦੀ ਹਾਂ।
ਜੀ। ਹਾਂ। ਹੂੰ। ਹੂੰ। ਜੀ।
ਅਤੇ ਆਫ ਕੋਰਸ ਮਨਾਰਾ ਦਾ ਮਨ ਤੇ ਆ ਹੀ ਗਿਆ ਹੈ ਆਈਕੋਨਿਕ ਅਵਾਰਡਸ ਤੇ।
ਜੀ।
ਤੇ ਸਾਰੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਉਸ ਦਿਨ ਬਚ ਕੇ ਰਹਿਣਾ, ਮੈਂ ਬਹੁਤ ਗੱਲਾਂ ਕਰਨੀ ਹੈ ਤੁਹਾਡੇ ਸਭ ਦੇ ਨਾਲ।
ਤੇ ਮੈਮ, ਲੁਧਿਆਣਾ ਦੀ ਸਪੈਸ਼ਲਿਟੀ ਕੀ ਹੈ ਤੁਹਾਡੇ ਹਿਸਾਬ ਨਾਲ?
ਤੁਸੀਂ ਦੱਸੋ, ਮੈਂ ਆਈ ਹਾਂ ਤੁਹਾਡੇ ਸ਼ਹਿਰ।
ਨਹੀਂ, ਤੁਸੀਂ ਕੁਛ ਤਾਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਅੰਮ੍ਰਿਤਸਰ, ਚੰਡੀਗੜ੍ਹ ਵਿਜ਼ਿਟ ਕਰਦੇ ਰਹਿੰਦੇ ਹੋ, ਤੁਹਾਨੂੰ ਲੁਧਿਆਣਾ ਦਾ ਸਪੈਸ਼ਲੀ ਕੀ ਵਧੀਆ ਲੱਗਦਾ?
ਜੀ। I think ਮੈਨੂੰ ਇੱਧਰ ਦੇ ਜਿਹੜਾ ਪਿਆਰ ਮਿਲਿਆ ਹੈ ਮੈਨੂੰ ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ, ਪੰਜਾਬ, ਤੇ ਉਹ ਬੜਾ ਸਪੈਸ਼ਲ ਫੀਲ ਕਰਾਉਂਦਾ ਹੈ। ਤੇ I think people of Punjab and Haryana, they make me feel special and they are the best part. And then of course ਦੁੱਧ, ਦਹੀਂ, ਘੀ, ਇਹਦੀ ਤੇ ਕਮੀ ਨਹੀਂ ਹੈ ਸਾਡੇ ਪੰਜਾਬ ਵਿੱਚ, ਤੇ ਚਲਦੇ ਫਿਰਦੇ ਉਹ ਵੀ ਟੇਸਟ ਕਰਦੇ ਜਾਂਦੇ ਆ।
ਸੋ ਸਾਡੇ ਨਾਲ ਇਸ ਟਾਈਮ ਇਸੀ ਇਵੈਂਟ ਦੇ ਵਿੱਚ ਕ੍ਰਿਸਟਲ ਸਵਿਚ ਗੇਅਰ ਦੇ ਜੋ ਹੈਗੇ ਨੇ, ਉਹਨਾਂ ਵੱਲੋਂ ਜੋ ਇਵੈਂਟ ਕਰਵਾਇਆ ਗਿਆ ਜਾਂ ਫਿਰ ਕਹਿ ਦਈਏ ਕਿ ਇਵੈਂਟ ਹੋਣ ਵਾਲਾ, ਜੋ ਪ੍ਰੈਸ ਕਾਨਫਰੰਸ ਹੋਈ ਹੈ ਤੇ ਗੱਲਬਾਤ ਕਰ ਲੈਂਦੇ। ਸਰ, ਸਵਾਗਤ ਹੈ ਤੁਹਾਡਾ scroll ਪੰਜਾਬ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਰ, ਇਹ ਜੋ ਇਵੈਂਟ ਹੋਣ ਜਾ ਰਿਹਾ ਅੱਜ, ਬਹੁਤ ਅੱਛੀ ਪ੍ਰੈਸ ਕਾਨਫਰੰਸ ਹੋਈ ਇਸ ਬਾਰੇ, ਔਰ ਅਗਰ ਕਹੀਏ ਬਹੁਤ ਸ਼ਾਰਟ ਨੋਟਿਸ ਦੇ ਵਿੱਚ ਆਰਟਿਸਟ ਵੀ ਪਹੁੰਚੇ ਨਹੀਂ, ਤੇ ਕੀ ਕਹਿਣਾ ਚਾਹੋਗੇ?
ਇਹ ਇਵੈਂਟ ਹੋਣ ਜਾ ਰਿਹਾ ਇੰਟਰਨੈਸ਼ਨਲ ਆਈਕੋਨਿਕ ਅਵਾਰਡ। ਇਹ ਐਕਚੁਅਲੀ ਇੰਡੀਆ ਲੈਵਲ ਤੇ ਹੈ, ਟੋਟਲ ਵਰਲਡ ਲੈਵਲ ਤੇ ਹੈ। ਇਹ ਪਹਿਲਾਂ Bollywood Star Nights, Film Fair ਜੋ ਵੀ ਹੈ ਅਵਾਰਡ, ਬੰਬੇ 'ਚ, ਦੁਬਈ 'ਚ ਹੀ ਹੁੰਦੇ ਸੀਗੇ, ਤੇ ਕਿਤੇ ਨਾ ਕਿਤੇ ਮੈਨੂੰ ਗੈਪ ਦਿਖਿਆ ਕਿ ਬਹੁਤ ਜ਼ਿਆਦਾ ਵੱਡੇ ਆਰਟਿਸਟ ਬੈਂਗਲੌਰ 'ਚ ਹੈ, ਬੰਬੇ 'ਚ ਹੈ ਜਾਂ ਕੁਛ ਵੀ ਹੈ, ਜਾਂ ਜਿਵੇਂ ਪੰਜਾਬ ਦੇ ਆਰਟਿਸਟ ਹੈ, ਮੈਂ ਕਿਤੇ ਬੰਬੇ ਬੈਠਾ ਸੀ, ਉਹਨਾਂ ਨੂੰ ਪੰਜਾਬ ਦੇ ਆਰਟਿਸਟ ਦਾ ਕੁਛ ਘੱਟ, ਮੈਂ ਨਹੀਂ ਕਹਿੰਦਾ ਨਹੀਂ ਪਤਾ, ਕਿਤੇ ਘੱਟ ਨੌਲੇਜ ਸੀ।
ਜੀ। ਜੀ।
ਵਿਚਕਾਰ ਦਾ ਜੋ ਬੈਰੀਅਰ ਹੈ ਉਹਨੂੰ ਖਤਮ ਕਰਨ ਲਈ ਸਾਰੇ ਬੰਬੇ, ਬੈਂਗਲੌਰ, ਕੈਲਕਟਾ, ਜੋ ਪੰਜਾਬੀ ਕਲਚਰ, ਜੋ ਪੰਜਾਬ ਤੋਂ ਜਾ ਕੇ ਉੱਥੇ ਸਟਰਗਲ ਕਰ ਰਿਹਾ ਜਾਂ ਇੱਥੇ ਜੋ ਇਸ ਲਾਈਨ ਦੇ ਵਿੱਚ ਹੈ, ਜੋ ਉੱਭਰ ਕੇ ਇੱਕ ਦੂਸਰੇ ਨੂੰ ਨਹੀਂ ਪਤਾ, ਇੱਕ ਵਨ ਰੂਫ ਦੇ ਵਿੱਚ ਇੱਕ ਤਰ੍ਹਾਂ ਦਾ ਅਸੀਂ ਇੱਕ ਅਵਾਰਡ ਸ਼ੋਅ ਰੱਖਿਆ ਹੈ, ਜਿਹਦੇ ਵਿੱਚ ਸਾਰਾ ਇੱਕ VOTING ਜਿਹੜਾ ਸੈਸ਼ਨ ਹੈ, ਇਹਦੇ ਨੋਮੀਨੇਸ਼ਨ ਜਿਹੜੀ ਹੈ ਆਨਲਾਈਨ ਸ਼ੁਰੂ ਹੋ ਚੁੱਕੀ ਹੈ।
ਜੀ।
ਇਹ ਸਾਰੀ ਜਿਹੜੀ ਪੋਰਟਲ ਹੈ, ਅਵਾਰਡ ਦਾ ਸਿਲੈਕਸ਼ਨ ਹੈ, ਉਹ ਸਾਰੀ ਜੀਓ ਦੇ ਕੋਲ ਹੈ। ਇਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਇੰਡੀਆ ਲੈਵਲ ਦੇ ਉੱਤੇ ਵੀ ਹੈ ਔਰ ਵਰਲਡ ਲੈਵਲ ਦੇ ਉੱਤੇ ਸਾਡੇ ਨਾਲ ਆਏ ਆ, ਜਿਵੇਂ ਬਿਗ FM ਇੱਕ ਹੈ, ਨਾਲ Z5 ਦੇ ਹੈ, ਜੀਓ ਦੇ ਨਾਲ ਹੈ, ਔਰ ਜਿਹੜੇ ਵੈਨਿਊ ਪਾਰਟਨਰ ਨਿਰਵਾਣਾ ਦੇ ਹੈ, ਉਹ ਨਾਲ ਹੈ ਜਾਨ।
ਜੀ। ਜੀ ਸਰ, ਬੜੇ ਵੱਡੇ ਲੈਵਲ ਤੇ ਇਵੈਂਟ ਹੋਣ ਜਾ ਰਿਹਾ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਹਿਲਾਂ ਦੁਬਈ ਦੇ ਵਿੱਚ ਸੀਗਾ ਤੇ ਹੁਣ ਇਹ ਪੰਜਾਬ ਦੇ ਵਿੱਚ ਹੋਣ ਜਾ ਰਿਹਾ। ਪੰਜਾਬੀਆਂ ਨੂੰ ਜਿਹੜਾ ਕੀ ਹੈ ਇਹ ਚੀਜ਼ ਦੇਖਣ ਨੂੰ ਮਿਲੇਗੀ ਜੋ ਅਵਾਰਡ ਸ਼ੋਅ ਬਾਹਰ ਹੁੰਦੇ ਸੀਗੇ ਅਵਾਰਡ ਸ਼ੋਅ, ਤੇ ਇੱਥੇ ਹੋਣ ਜਾ ਰਹੀ, ਕੀ ਕਹਿਣਾ ਚਾਹੋਗੇ ਇਸ ਬਾਰੇ ਔਰ ਮੈਸੇਜ ਕੀ ਦੇਣਾ ਚਾਹੋਗੇ?
ਇੱਕ ਮੈਸੇਜ ਦੇਣ ਤੋਂ ਪਹਿਲਾਂ ਮੈਸੇਜ ਤਾਂ ਉਹ ਦਿੱਤਾ ਜਾਂਦਾ ਜਿਹੜੀ ਚੀਜ਼ ਦਾ ਪਤਾ ਨਾ ਹੋਏ। ਹੁਣ ਤੁਸੀਂ ਧਿਆਨ ਨਾਲ ਦੇਖੋ, ਕਿਤੇ ਵੀ ਹੈ, ਜਿਸ ਮਰਜ਼ੀ ਸਟੇਟ ਚਲੇ ਜਾਓ, ਉੱਥੇ ਪੰਜਾਬੀ Song, ਪੰਜਾਬੀ ਗਾਣੇ, ਪੰਜਾਬੀ ਕਲਚਰ ਨੂੰ ਬਹੁਤ ਹੀ ਅਹਿਮੀਅਤ ਦਿੰਦੇ ਆ। ਜਿਹੜੇ ਕਿ ਪੰਜਾਬ ਦੇ ਆਰਟਿਸਟ ਹੈ, ਪੰਜਾਬ ਦੇ ਅੰਦਰ ਹੈ, ਉਹਨਾਂ ਨੂੰ ਹਜੇ ਜਿੱਦਾਂ ਨਹੀਂ ਪਤਾ ਜਾਂ ਕੁਛ ਵੀ ਹੈ, ਕਿਸੇ ਤਰ੍ਹਾਂ ਇਸ ਇਵੈਂਟ ਦੇ ਵਿੱਚ ਕਾਫੀ ਫਿਲਮਾਂ ਦੇ ਡਾਇਰੈਕਟਰ ਵੀ ਆ ਰਹੇ ਆ, ਪ੍ਰੋਡਿਊਸਰ ਵੀ ਆ ਰਹੇ ਆ।
ਜੀ।
ਉਹ ਇਸ ਤਰੀਕੇ ਨਾਲ ਇੱਕ ਗੈਟ ਟੂਗੇਦਰ ਹੈ ਇੱਕ ਫਿਲਮ ਇੰਡਸਟਰੀ ਦਾ, ਇੱਕ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ, ਜਿਹਨੂੰ ਅਸੀਂ ਇਹ ਕਰਨ ਜਾ ਰਹੇ ਹਾਂ।
Thank you.
Thank you.
Artist Mannat Noor we ma'am ਮੌਜੂਦ ਨੇ ਸਾਡੇ ਨਾਲ। ਮੈਮ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਇਸ ਇਵੈਂਟ ਬਾਰੇ ਜੋ ਹੋਣ ਜਾ ਰਿਹਾ ਤੇ ਅੱਜ ਪ੍ਰੈਸ ਕਾਨਫਰੰਸ ਬਾਰੇ?
ਇਹ ਸਾਡੇ ਸਾਰਿਆਂ ਦੇ ਲਈ, ਸਪੈਸ਼ਲੀ ਪੰਜਾਬੀਆਂ ਦੇ ਲਈ ਐਕਚੁਅਲੀ ਪ੍ਰਾਊਡ ਮੂਮੈਂਟਸ ਨੇ।
ਜੀ।
ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਜਿਹੜੇ ਕਿ ਫਸਟ ਟਾਈਮ ਪੰਜਾਬ ਦੇ ਵਿੱਚ ਹੋਣ ਜਾ ਰਹੇ ਨੇ ਔਰ RR production ਇਹਦੀ
ਜੀ।
ਮੁਬਾਰਕਬਾਦ ਦੀ ਹੱਕਦਾਰ ਆ, ਕਿਉਂਕਿ ਉਹਨਾਂ ਦੀ ਮਿਹਨਤ ਦੇ ਕਾਰਨ, ਹੈ ਨਾ, ਉਹਨਾਂ ਦੀ ਐਫਰਟਸ ਦੇ ਨਾਲ ਇਹ ਹੋਣ ਜਾ ਰਹੇ ਨੇ।
ਜੀ।
ਸੋ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਪ੍ਰਾਊਡ ਦੀ ਗੱਲ ਹੈ ਕਿ ਇਹਦੇ ਵਿੱਚ
ਜੀ।
ਪਾਲੀਵੁੱਡ ਐਂਡ ਬਾਲੀਵੁੱਡ ਦੇ ਸਾਰੇ ਆਰਟਿਸਟ ਜੁੜਨਗੇ। ਮਤਲਬ ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਟਾਈਟਲ ਹੈ।
ਮੈਮ, ਸੁਣਿਆ ਗਿਆ ਕਿ ਪਹਿਲਾਂ ਇਹ ਦੁਬਈ ਵਿੱਚ ਹੋਣਾ ਸੀਗਾ ਤੇ ਹੁਣ ਇਵੈਂਟ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ, ਇਸ ਬਾਰੇ ਕੀ ਕਹਿਣਾ?
ਮੈਂ ਉਹੀ ਕਹਿ ਰਹੀ ਹਾਂ ਨਾ ਕਿ ਪਹਿਲਾਂ ਇਹ ਦੁਬਈ ਦੇ ਵਿੱਚ ਹੁੰਦੇ ਸੀ, ਕਾਫੀ ਟਾਈਮ ਤੋਂ ਚੱਲਦੇ ਆ ਰਹੇ ਨੇ, ਲੇਕਿਨ ਫਸਟ ਟਾਈਮ ਪੰਜਾਬ ਦੇ ਵਿੱਚ ਹੋ ਰਹੇ ਨੇ ਅਤੇ ਇਹ ਜਿਹੜੀ ਜਿਹੜੀ ਟੀਮ ਦੀ ਮਿਹਨਤ ਦੇ ਨਾਲ ਇਹ ਹੋਣ ਜਾ ਰਹੇ ਨੇ, ਉਹਨਾਂ ਸਾਰਿਆਂ ਦਾ thanks and ਮੁਬਾਰਕਬਾਦ ਦੇ ਹੱਕਦਾਰ ਨੇ, ਸਪੈਸ਼ਲੀ RR production, ਹੈ ਨਾ।
ਜੀ। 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 ਜੀ।
ਸੋ ਬਹੁਤ ਵਧੀਆ ਲੱਗਦਾ ਹੈ, ਜਿੱਦਾਂ ਕਿ ਨਿਸ਼ਾ ਜੀ ਨੇ ਗੱਲ ਕੀਤੀ ਕਿ ਜਦੋਂ ਵੀ ਕੋਈ ਇੱਦਾਂ ਦੇ ਅਵਾਰਡ ਫੰਕਸ਼ਨ ਹੁੰਦੇ ਨੇ, ਜਦੋਂ ਅਸੀਂ ਬੀਇੰਗ ਆਰਟਿਸਟ, ਹੈ ਨਾ, ਅਸੀਂ ਕਮਾਉਂਦੇ ਹਾਂ, ਹੈ ਨਾ, ਸ਼ੋਜ਼ ਕਰਦੇ ਹਾਂ, ਸਾਨੂੰ ਪੈਸੇ ਮਿਲਦੇ, ਲੇਕਿਨ ਜਿਹੜੀ ਅਵਾਰਡਸ ਦੇ ਨਾਲ ਜਿਹੜੀ ਸਾਨੂੰ ਖੁਸ਼ੀ ਮਿਲਦੀ ਹੈ, ਉਹ ਸਾਨੂੰ ਸ਼ਾਇਦ ਉਹ ਪੈਸਿਆਂ ਦੇ ਨਾਲ ਨਹੀਂ ਮਿਲਦੀ ਹੈ।
ਜੀ।
ਸੋ ਜਿਹੜੀ ਐਪਰੀਸੀਏਸ਼ਨ ਮਿਲਦੀ ਇਹਦੇ ਨਾਲ ਜਦੋਂ ਔਨਰ ਕੀਤਾ ਜਾਂਦਾ, ਸੋ ਉਹ ਹਮੇਸ਼ਾ ਦੇ ਲਈ ਇੱਕ ਯਾਦਗਾਰੀ ਮੂਮੈਂਟਸ ਰਹਿੰਦੇ ਆ।
ਜੀ। Scroll Punjab ਦੇ ਨਾਲ ਬਣੇ ਹੋਏ ਹੋ ਤੁਸੀਂ। RR production ਤੇ ਕ੍ਰਿਸਟਲ ਸਵਿਚ ਕੇਅਰ ਵੱਲੋਂ ਇੱਕ ਇਵੈਂਟ ਕਰਵਾਇਆ ਜਾ ਰਿਹਾ ਤੇ ਉਸ ਦੇ ਪ੍ਰੈਸ ਕਾਨਫਰੰਸ ਜਿਹੜੀ ਕਿ ਅੱਜ ਲੁਧਿਆਣਾ ਦੇ ਨਿਰਵਾਣਾ ਕਲੱਬ ਦੇ ਵਿੱਚ, ਜਿੱਥੇ ਬਾਲੀਵੁੱਡ ਐਕਟਰਸ ਵੀ ਪਹੁੰਚੇ ਹੋਏ ਹੈ, ਗੱਲਬਾਤ ਵੀ ਕਰ ਲੈਂਦੇ ਹਾਂ ਰਿਸ਼ਤਾ ਰਾਣਾ ਮੈਮ ਨਾਲ। ਮੈਮ ਜੀ, ਮੈਮ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਹਾਡਾ ਇਵੈਂਟ ਹੋ ਰਿਹਾ, ਬਹੁਤ ਵੱਡੇ ਲੈਵਲ ਤੇ ਹੋ ਰਿਹਾ, ਤੇ ਕੀ ਕਹਿਣਾ ਚਾਹੋਗੇ ਉਸ ਬਾਰੇ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਅੱਜ ਅਸੀਂ ਸਿਰਫ ਪ੍ਰੈਸ ਕਾਨਫਰੰਸ ਰੱਖੀ ਸੀ ਐਂਡ ਮੈਂ ਸਭ ਤੋਂ ਵੱਡਾ thank ਕਰਨਾ ਚਾਹੂੰਗੀ ਨਿਸ਼ਾ ਮੈਮ ਜੀ ਦਾ, ਮਨਾਰਾ ਜੀ ਦਾ, ਮੰਨਤ ਨੂਰ ਜੀ ਦਾ। ਲਾਈਕ ਇਹ ਇੰਨੇ ਸ਼ੋਰਟ ਨੋਟਿਸ 'ਤੇ ਮੇਰੇ ਕੋਲ ਪ੍ਰੈਸ ਕਾਨਫਰੰਸ ਲਈ ਪਹੁੰਚੇ ਹੈ। ਸਭ ਤੋਂ ਵੱਡਾ thank you ਇਹਨਾਂ ਦਾ, because ਅੱਜ ਅਗਰ ਪ੍ਰੈਸ ਕਾਨਫਰੰਸ ਪੋਸੀਬਲ ਹੈ ਤਾਂ because of an artist.
ਜੀ।
ਤਾਂ ਇੰਨੇ ਸ਼ੋਰਟ ਨੋਟਿਸ 'ਤੇ ਪਹੁੰਚਣਾ, ਇਹ ਉੱਦਾਂ ਹੀ ਮੇਰੇ 'ਤੇ ਬਹੁਤ ਵੱਡਾ ਅਹਿਸਾਨ ਹੈ ਇਹਨਾਂ ਦਾ।
ਜੀ।
ਤੇ thank you. ਇਹ ਪ੍ਰੈਸ ਕਾਨਫਰੰਸ ਜਿੱਦਾਂ ਹੋਈ ਹੈ, ਉੱਦਾਂ ਹੀ ਸਾਡਾ ਇਵੈਂਟ ਬਹੁਤ ਵੱਡਾ ਹੋਣ ਜਾ ਰਿਹਾ, ਉਹ 'ਚ ਸਾਡੇ ਹੋਰ ਵੀ ਆਰਟਿਸਟ ਜੁੜ ਰਹੇ ਨੇ। ਐਕਚੁਅਲੀ ਕੁਛ ਮੌਸਮ ਕਰਕੇ, ਕੁਛ ਜਿੱਦਾਂ ਮੂਵੀਜ਼ ਦੀਆਂ ਡੇਟਸ ਹੁੰਦੀਆਂ ਆਲਰੇਡੀ ਬੁੱਕਡ, ਤਾਂ ਕੁਛ ਹੋਰ ਵੀ ਪਹੁੰਚਣਾ ਚਾਹੁੰਦੇ ਸੀ ਜੋ ਕਿ ਨਹੀਂ ਪਹੁੰਚ ਪਾਏ।
ਜੀ।
ਬਟ ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਜ਼ਰੂਰ ਮਿਲਾਂਗੇ ਐਟ the event, because ਉਹ ਸਾਰੇ ਆ ਰਹੇ, ਬਹੁਤ ਅੱਛੇ ਅੱਛੇ ਸੈਲਬਸ ਆ ਰਹੇ ਆ, ਪੋਲੀਵੁੱਡ ਦੇ ਵੀ, ਬੋਲੀਵੁੱਡ ਦੇ ਵੀ, ਜਿਨ੍ਹਾਂ ਦਾ ਬੇਸਿਕਲੀ ਪਿੱਛੋਂ ਪੰਜਾਬ ਦਾ ਬੈਕਗਰਾਊਂਡ ਹੈ, ਉਹ ਮੇਨ ਅਸੀਂ ਲੈ ਰਹੇ ਹਾਂ, ਜਿਨ੍ਹਾਂ ਨੂੰ ਆਪਾਂ ਓਨਰ ਕਰਨਾ ਚਾਹੁੰਦੇ, because ਦੇਖੋ ਉਹਨਾਂ ਨੇ ਆਪਣਾ ਨਾਮ ਬੋਲੀਵੁੱਡ 'ਚ ਵੀ ਰੋਸ਼ਨ ਕੀਤਾ ਐਂਡ we are seeking ਕਿ ਅਗਰ ਸਾਡੇ ਇੰਟਰਨੈਸ਼ਨਲੀ ਵੀ ਐਸੇ ਜਿਹੜੇ ਸੈਲਬ ਹੈਗੇ ਜਿਹੜੇ ਆਲਰੇਡੀ ਇੰਟਰਨੈਸ਼ਨਲ ਰਿਪਰੈਜ਼ੈਂਟ ਕਰ ਰਹੇ ਆ, ਅਗਰ ਉਹ ਵੀ ਇਸ ਅਵਾਰਡ ਨਾਈਟ 'ਤੇ ਆਉਣ।
ਜੀ। ਜੀ। ਜੀ।
ਅਤੇ
ਮੈਮ, ਇਸ ਇਵੈਂਟ ਦੇ ਵਿੱਚ ਹੋਰ ਕੀ ਕੁਝ ਖਾਸ ਰਹਿਣ ਵਾਲਾ ਹੈ?
ਖਾਸ ਇਹੀ ਹੈ, ਸਭ ਤੋਂ ਮੇਨ ਗੱਲ ਇਹੀ ਹੈ ਕਿ ਐਸਾ ਅਵਾਰਡ ਨਾਈਟ ਜਿਹ 'ਚ ਬਾਲੀਵੁੱਡ, ਪੋਲੀਵੁੱਡ, ਬਾਲੀਵੁੱਡ ਐਂਡ ਇੰਟਰਨੈਸ਼ਨਲ ਜੁੜਨ ਜਾ ਰਿਹਾ। ਐਂਡ ਸਭ ਤੋਂ ਮੇਨ ਗੱਲ ਇਹ ਹੈ ਇਸ ਅਵਾਰਡ ਨਾਈਟ ਦੀ ਕਿ ਇਹ ਅਸੀਂ ਜਿਹੜਾ ਰਿਪਰੈਜ਼ੈਂਟ ਵੀ ਕਰ ਰਹੇ ਹਾਂ, ਜਿੱਦਾਂ ਹੁਣ Z5 ਸਾਨੂੰ ਸਪੋਰਟ ਕਰ ਰਿਹਾ, ਜੀਓ ਸਪੋਰਟ ਕਰ ਰਿਹਾ, ਉਸ ਤੋਂ ਬਾਅਦ ਬਿਗ FM support ਕਰ ਰਿਹਾ, ਹੋਰ ਵੀ ਸਾਡਾ ਜਿਹੜਾ local public, like local media ਆ, ਉਹ ਸਾਰਾ ਸਪੋਰਟ ਕਰ ਰਿਹਾ। ਤਾਂ ਤੁਸੀਂ ਦੇਖੋਗੇ ਕਿ ਐਸਾ ਸ਼ੋਅ ਜਿਹਨੂੰ ਹੁਣ ਅਸੀਂ ਨੈਸ਼ਨਲ ਲੈਵਲ 'ਤੇ ਲੈ ਕੇ ਜਾ ਰਹੇ ਹਾਂ। ਈਵਨ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ, ਇੰਟਰਨੈਸ਼ਨਲੀ ਸਾਡੇ ਚੈਨਲ ਚੱਲਦੇ ਆ ਜਿਹੜੇ, ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਏ, ਸਪੈਸ਼ਲੀ ਕੈਨੇਡਾ 'ਚ because ਬਹੁਤ ਜ਼ਿਆਦਾ ਪੰਜਾਬੀ ਹੈ, ਉਹਨਾਂ ਦੇ ਵੀ ਇੱਕ ਦੋ ਚੈਨਲਸ ਨੇ ਜਿਹੜੇ ਅਪਰੋਚ ਕਰ ਰਹੇ ਆ because ਦੇ ਆਲਸੋ ਵਾਂਟ ਕਿ ਇੱਦਾਂ ਦਾ ਅਵਾਰਡ ਨਾਈਟ ਉਹਨਾਂ ਦੇ ਚੈਨਲ 'ਤੇ ਰਿਪਰੈਜ਼ੈਂਟ ਕੀਤਾ ਜਾਏ, ਟੈਲੀਕਾਸਟ ਕੀਤਾ ਜਾਏ, ਕਿ ਪੰਜਾਬ ਦਾ ਜਿਹੜਾ ਸਾਡਾ ਟੈਲੈਂਟ ਹੈ ਉੱਥੇ ਵੀ ਸ਼ੋਅ ਹੋਵੇ। ਤਾਂ ਇਹ ਅੱਛੀ ਹੈ ਕਿ ਉਹ ਸਾਡੇ ਨਾਲ ਵੀ ਸਪੋਰਟ 'ਚ ਜੁੜ ਰਿਹਾ, ਅਸੀਂ ਇੱਕ ਇਨੀਸ਼ੀਏਟਿਵ ਲਿਆ ਤੇ ਬਾਕੀ ਸਾਰੇ ਆਪੇ ਹੀ ਜੁੜ ਰਹੇ ਨਾਲ ਨਾਲ।
Thank you ma'am, thank you. ਸਾਡੇ ਨਾਲ ਇਸ ਟਾਈਮ ਨਿਸ਼ਾ ਬਾਨੋ ਮੈਮ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਹਾਂ। ਮੈਮ, ਕੀ ਕਹਿਣਾ ਚਾਹੋਗੇ ਇਹ ਇਵੈਂਟ ਬਾਰੇ ਔਰ ਜੋ ਅੱਜ ਪ੍ਰੈਸ ਕਾਨਫਰੰਸ ਹੋਈ ਹੈ?
ਦੇਖੋ, ਇਵੈਂਟ ਦੀ ਪ੍ਰਮੋਸ਼ਨ ਦੇ ਉੱਪਰ ਅਸੀਂ ਸਾਰੇ ਆਰਟਿਸਟ ਇਕੱਠੇ ਹੋਏ ਹਾਂ, ਹਨਾ, ਤੇ ਆਲਵੇਜ਼ ਵਧੀਆ ਲੱਗਦਾ ਜਦੋਂ ਕੋਈ ਅਵਾਰਡ ਸ਼ੋਅ ਹੁੰਦਾ, ਕਿਉਂਕਿ ਇੱਕ ਆਰਟਿਸਟ ਦੀ ਜਿਹੜੀ ਮਿਹਨਤ ਦਾ ਫਲ ਹੁੰਦਾ ਉਹ ਅਵਾਰਡ ਹੀ ਹੁੰਦੇ ਆ। ਤੇ ਜਦੋਂ ਕਿਸੇ ਵੀ ਆਰਟਿਸਟ ਨੂੰ ਅਵਾਰਡ ਮਿਲਦਾ, ਉਹਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ। ਤੇ ਇਸ ਅਵਾਰਡ ਦੀ ਜੇ ਮੈਂ ਗੱਲ ਕਰਾਂ, ਇਸ ਕਰਕੇ ਸਪੈਸ਼ਲ ਆ ਕਿਉਂਕਿ ਇਹਦੇ ਵਿੱਚ ਬਾਲੀਵੁੱਡ ਦੇ ਸਟਾਰ ਵੀ ਆ ਰਹੇ ਆ ਤੇ ਬਾਲੀਵੁੱਡ ਦੇ ਵੀ ਆ ਰਹੇ ਆ ਨਾ, ਉਹ ਇੱਕ ਵੱਡੀ ਗੱਲ ਆ। ਤੇ ਮੈਂ ਮੁਬਾਰਕਬਾਦ ਦਊਂਗੀ RR production, Rishita ਨੂੰ ਤੇ ਕ੍ਰਿਸਟਲ ਨੂੰ, ਮਨਮੋਹਨ ਜੀ ਨੂੰ, ਹਨਾ, ਸਾਰਿਆਂ ਨੂੰ ਜਿਹੜੇ ਇੰਨੇ ਵੱਡੀ ਐਫਰਟ ਕਰ ਰਹੇ ਆ, ਤੇ ਹੋਪ ਇਹਨਾਂ ਦਾ ਇਵੈਂਟ ਆ ਜਿਹੜਾ ਬਹੁਤ ਵਧੀਆ ਜਾਵੇ।
ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ RR production ਔਰ ਕ੍ਰਿਸਟਲ ਸਵਿਚ ਕੇਅਰ ਵੱਲੋਂ ਇੱਕ ਇਵੈਂਟ ਕਰਵਾਇਆ ਜਾ ਰਿਹਾ ਹੈ ਔਰ ਰਿਸ਼ਿਤਾ ਰਾਣਾ ਮੈਮ ਜਿਨ੍ਹਾਂ ਵੱਲੋਂ ਇਹ ਇਵੈਂਟ ਜਿਹੜਾ ਕੀ ਹੈ ਉਸ ਦੀ ਜ਼ਿੰਮੇਵਾਰੀ ਵੀ ਲਿੱਤੀ ਗਈ ਹੈ। ਇਸ ਇਵੈਂਟ ਦੇ ਵਿੱਚ ਬਾਲੀਵੁੱਡ, ਬਾਲੀਵੁੱਡ ਐਕਟਰੈਸ, ਐਕਟਰ, ਤੁਹਾਨੂੰ ਬਹੁਤ ਕੁਝ ਵੱਡਾ ਧਮਾਕਾ ਜਿਹੜਾ ਕਿ ਬਾਹਰ ਇੰਟਰਨੈਸ਼ਨਲ ਦੇ ਵਿੱਚ ਤੁਸੀਂ ਦੇਖਦੇ ਹੋ, ਇੰਟਰਨੈਸ਼ਨਲ ਲੈਵਲ ਦਾ ਆਈਕੋਨਿਕ ਅਵਾਰਡ ਜਿਹੜਾ ਕਿ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਇੱਥੇ ਐਕਟਰੈਸ ਮੌਜੂਦ ਸੀਗੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਇਸ ਇਵੈਂਟ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ। ਇੱਦਾਂ ਦੀ ਅਪਡੇਟਸ ਦੇ ਨਾਲ ਬਣੇ ਰਹੋ scroll ਪੰਜਾਬ ਦੇ ਨਾਲ।